ਵਿਸ਼ਰਤ ਤੇ ਵਰਮੇ ਦਾ ਤਕਰੀਰ ਨੂੰ ਸਾਡਾ ਨਾਮ ਹੈ ਆਜ ਮੈਂ ਖਾਨ ਦੀ ਬੋਲ ਰਿਹਾ ਹਾਂ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜੀ ਮੀਟ ਦੀ ਬਿਜੋਰਮ ਦਾ ਸੀਜ਼ਨ ਹੈ ਉਹ ਆਪਣਾ ਪੀਕ ਕਰਾਸ ਕਰ ਚੁੱਕਿਆ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਅੰਦਾਜ਼ਨ 102 ਲੱਖ ਐਮਪੀ ਜਿਹੜੀ ਘਰ ਪਹੁੰਚੀ ਹੈ ਤੇ ਜਿਸ ਵਿੱਚੋਂ 97 ਲੱਖ ਐਮਪੀ ਜਿਹੜੀ ਆ ਉਹ ਸਾਡੀ ਏਜੰਸੀ ਅਪੀ ਚੁੱਕੀ ਹੈ ਸੋ ਪੰਜਾਬ ਦੇ ਕਿਸਾਨ ਦਾ ਜਿਹੜਾ ਬਣਦਾ ਪੈਸਾ ਆ ਜਿਹੜੀ ਫਸਲ ਉਹ ਦਿੱਤੀ ਗਈ ਹੈ ਲਗਭਗ 18000 ਰੁਪਏ ਉਹਨਾਂ ਦੇ ਖਾਤਿਆਂ ਚ ਰੀਲੀਜ਼ ਕੀਤਾ ਜਾ ਚੁੱਕਿਆ ਹੈ ਸੋ 1864 ਮੰਡੀਆਂ ਜਿਹੜੀਆਂ ਵਰਕਿੰਗ ਚ ਨੇ ਪੰਜਾਬ ਦੇ ਅੰਦਰ ਇਹਨਾਂ ਮੰਡੀਆਂ ਦੇ ਵਿੱਚ ਹੁਣ ਤੱਕ 5.5 ਲੱਖ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਇਆ ਸੋ ਪੰਜਾਬ ਦੇ ਅੰਦਰ ਮਾਨਸ਼ੂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਜੋ ਨਿਰਦੇਸ਼ ਆਨੰਦ ਅਗੇ ਪੰਜਾਬ ਦੀਆਂ ਮੰਡੀਆਂ ਚ ਕਿਸਾਨ ਨੂੰ ਮਜ਼ਦੂਰ ਨੂੰ ਕੋਈ ਦਿੱਕਤ ਨਾ ਹੋਵੇ ਉਹਦੇ ਲਈ ਲਗਾਤਾਰ ਸਾਡਾ ਸਾਰਾ ਸਿਵਲ ਪ੍ਰਸ਼ਾਸਨ ਅਸੀਂ ਲਗਾਤਾਰ ਉਹਦੇ ਕੰਮ ਕਰ ਰਹੇ ਹਾਂ ਸੋ ਅੱਜ ਵੀ ਦੇ ਨਾਲ ਡਿਪਟੀ ਕਮਿਸ਼ਨਰ ਮੈਡਮ ਉਹ ਸਾਡੇ ਡੀਐਫਐਸਸੀ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਰੇ ਲਗਾਤਾਰ ਇਸ ਗੱਲ ਦੇ ਉੱਤੇ ਨਜ਼ਰ ਪਰ ਨਿਗਾ ਰੱਖੀ ਹੈ ਸੋ ਸਾਨੂੰ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਦੀ ਜਿਹੜੀ ਖੇਤਾਂ ਜਿਹੜੀ ਬੰਪਰ ਫਸਲ ਆਈ ਹੈ ਮੰਡੀਆਂ ਚ ਔਰ ਜਿਹੜਾ ਸਾਡਾ 124 ਲੱਖ ਐਮਟੀ ਦਾ ਟਾਰਗੇਟ ਹੈ ਕੇਂਦਰੀ ਪੂਲ ਦੇ ਲਈ ਜਿੰਨ ਲੱਗਦਾ ਵੀ ਅਸੀਂ ਉਹ ਟਾਰਗੇਟ ਨੂੰ ਪੂਰਾ ਕਰਾਂਗੇ ਔਰ ਇਹਦਾ ਕਿਸਾਨ ਨੂੰ ਵੀ ਕਾਫੀ ਵੱਡਾ ਇਸ ਵਾਰ ਫਾਇਦਾ ਹੋਇਆ ਝਾੜ ਵਧਣ ਦੇ ਨਾਲ ਸੋ ਮੰਡੀਆਂ ਦੇ ਅੰਦਰ ਲਗਾਤਾਰ ਜਿਹੜੀ ਬਿਜ਼ਨਸ ਕਰਦੇ ਆਂ ਸਵਾਦ ਮੈਂ ਇੱਥੇ ਮੰਡੀ ਚ ਆਇਆ ਔਰ ਬੜੇ ਜਿਹੜੇ ਆ ਉਹ ਬੈਲੈਂਸ ਪ੍ਰਬੰਧਨ ਮੈਚ ਦੇਖੀਏ ਮਜ਼ਦੂਰਾਂ ਨੂੰ ਵੀ ਮਿਲੇ ਆ ਤੁਹਾਡੇ ਸਾਹਮਣੇ ਔਰ ਮਾਨਜੂ ਮੁੱਖ ਮੰਤਰੀ ਜੀ ਨੇ ਪੰਜਾਬ ਦੇ ਜਿਹੜੇ ਸਾਡੇ ਲੋਡਿੰਗ ਵਾਲੇ ਮਜ਼ਦੂਰ ਨੇ ਉਹਨਾਂ ਦਾ ਵੀ ਇਹ ਰੇਟ ਇਸ ਵਾਰ ਰਵਾਈਸ ਕਰਕੇ 42.50 ਦਿੱਤਾ ਤੇ 10 ਕਰੋੜ ਤੋਂ ਉੱਪਰ ਦਾ ਲਾਭ ਮਜ਼ਦੂਰ ਨੂੰ ਹੋਣਾ ਸੋ ਲਗਾਤਾਰ ਜਿਹੜੀ ਵੀਟ ਦੀ ਪ੍ਰੋਕੂਰਮੈਂਟ ਨਾਲ ਜੁੜੀਆਂ ਫੈਕਿਲਟੀਆਂ ਨੇ ਚਾਹੇ ਉਹ ਕਿਸਾਨ ਨੇ ਮਜ਼ਦੂਰ ਨੇ ਜੋ ਵੀ ਹੈ ਲਗਾਤਾਰ ਉਹਨਾਂ ਦੇ ਹਿੱਤਾਂ ਨੂੰ ਲਗਾਤਾਰ ਸਰਕਾਰ ਪੈਰਾਂ ਦਿੰਦੀ ਹੈ ਸੋ ਬੜਾ ਸਮੂਥਲੀ ਜਿਹੜਾ ਸਿਚੂਏਸ਼ਨ ਚੱਲ ਰਿਹਾ ਸੋ ਅੱਜ ਇਸ ਮੰਡੀ ਦੇ ਅੰਦਰ ਵੀ ਮੈਨੂੰ ਤਸੱਲੀ ਹੈ ਜੀ ਬੜੇ ਸ਼ਾਨਦਾਰ ਪ੍ਰਬੰਧ ਨੇ ਦੇਖੋ ਸਰ ਥੈਂਕ ਯੂ ਸਰ ਸੋ